ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ ਇਨਕਮ ਪ੍ਰੋਡਕਸ਼ਨ ਐਡਵਾਈਜ਼ਰ ਅਮਨਪ੍ਰੀਤ ਸਿੰਘ। ਤੇ ਦੋਸਤੋ, ਅੱਜ ਨਾ ਆਪਾਂ ਇੱਕ ਨਵੇਂ ਵਲੌਗ ਸ਼ੂਟ ਕਰਿਆ ਕਰਨੇ ਆਪਾਂ ਤੇ ਨਵਾਂ ਵਲੌਗ ਬਣਾਉਣ ਜਾ ਰਹੇ ਆ। ਅੱਜ ਆਪਾਂ ਜਾ ਰਹੇ ਆ ਸੁਲਤਾਨਪੁਰ ਲੋਧੀ। ਤੇ ਇੱਦਾਂ ਨਾ ਹੁਣ ਹਰ ਹਫਤੇ ਜਾਂ 15 ਦਿਨਾਂ ਬਾਅਦ ਕੋਈ ਨਾ ਕੋਈ ਪਲਾਨ ਬਣਾਉਂਦੇ ਰਿਹਾ ਕਰਾਂਗੇ ਤੇ ਨਵੇਂ ਨਵੇਂ ਵਲੌਗ ਆਪਣੇ ਆਉਂਦੇ ਰਿਹਾ ਕਰਨਗੇ। ਤੇ ਦੋਸਤੋ, ਆਪਣੇ ਜਿਹੜੇ ਵਲੌਗ ਵੇਖਣ ਵਾਸਤੇ ਨਾ ਤੁਸੀਂ ਤੇ ਗੁਰਦੁਆਰਾ ਸਾਹਿਬ ਘੁੰਮਣ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਦਬਾ ਲਿਓ, ਤੇ ਜਦੋਂ ਵੀ ਆਪਾਂ ਨਵਾਂ ਵਲੌਗ ਕੋਈ ਪਾਇਆ ਕਰਨਾ ਆਪਾਂ ਕਰਾਂਗੇ ਤੇ ਤੁਹਾਨੂੰ ਜਿਹੜਾ ਵਾ ਉਸੇ ਵੇਲੇ ਹੀ ਮਿਲ ਜਾਇਆ ਕਰੇਗਾ। ਤੇ ਦੋਸਤੋ, ਅੱਜ ਅਸੀਂ ਨਾ ਆਪਣੇ ਯਾਨੀ ਕਿ LIC office ਤੋਂ ਹੀ ਸ਼ੁਰੂਆਤ ਕਰਨ ਲੱਗੇ ਆ, ਜਿਹੜਾ ਆਪਣਾ ਜੰਡਿਆਲਾ ਗੁਰੂ ਦੇ ਵਿੱਚ LIC ਦਾ ਆਫਿਸ ਆ ਤੇ ਗਊਸ਼ਾਲਾ ਰੋਡ, ਜੰਡਿਆਲਾ ਗੁਰੂ ਘਾਹ ਮੰਡੀ ਦੇ ਵਿੱਚ ਆਪਣਾ ਆਫਿਸ ਆ। ਤੇ ਉੱਥੋਂ ਹੀ ਆਪਾਂ ਅੱਜ ਦੀ ਸ਼ੁਰੂਆਤ ਕਰਨ ਲੱਗੇ ਆ ਤੇ ਹਰ ਬਲੌਗ ਦੀ ਸ਼ੁਰੂਆਤ ਕੋਸ਼ਿਸ਼ ਕਰਿਆ ਕਰਾਂਗੇ ਇੱਥੋਂ ਹੀ ਹੋਇਆ ਕਰੇ। ਤੇ ਅੱਜ ਆਪਾਂ ਲੁੱਕ ਜਿਹੜੀ ਆ ਫਾਰਮਲੀ ਕੀਤੀ ਹੋਈ ਆ। ਵੇਖੋ, ਮੇਰੇ ਨਾਲ ਵਿਕਰਮ ਆ ਰਿਹਾ ਵਾ ਦੇਵੀਦਾਸਪੁਰੇ ਤੋਂ, ਅਸੀਂ ਉਹ ਚੱਲੇ ਆ। ਤੇ ਖਡੂਰ ਸਾਹਿਬ ਤੋਂ ਗਿੱਲ ਆ, ਨਾਲ ਉਹਨਾਂ ਦਾ ਫਰੈਂਡ ਆ ਸੋਨੂ, ਉਹ ਆ ਤੇ ਉਹ ਆ। ਚਲੋ ਠੀਕ ਹੈ ਜੀ, ਮਿਲਦੇ ਆ। ਆ ਗਿਆ ਜੀ ਵਿਕਰਮ ਤੇ ਅਸੀਂ ਚੱਲੇ ਹੁਣ। ਤੇ ਫਿਰ ਤੁਹਾਨੂੰ ਜਾਂਦੇ ਜਾਂਦੇ ਰਸਤੇ ਦੇ ਵਿੱਚ ਵੀਡੀਓ ਰਿਕਾਰਡ ਕਰਾਂਗੇ, ਪਰ ਯਾਨੀ ਕਿ ਤੁਹਾਨੂੰ ਰਸਤਾ ਉੱਥੇ ਜਾ ਕੇ ਦੱਸਾਂਗੇ। ਤੇ ਚਲੋ ਜੀ, ਆਪਣੇ ਆਫਿਸ ਤੋਂ ਹੀ ਜਾ ਰਹੇ ਹਾਂ ਆਪਾਂ। ਹੁਣ ਆਪਾਂ ਪਹਿਲਾਂ ਖਡੂਰ ਸਾਹਿਬ ਜਾ ਰਹੇ ਹਾਂ, ਗਿੱਲ ਹੋਣਾਂ ਨੂੰ ਲੈਣਾ ਉੱਥੋਂ, ਫਿਰ ਜਾ ਕੇ ਕਰਦੇ ਹਾਂ। ਓਕੇ।
ਜੰਡਿਆਲੇ ਤੋਂ ਘਾਹ ਮੰਡੀ ਦਾ ਰਸਤਾ ਆ ਤੇ ਇੱਥੋਂ ਆਪਾਂ ਚੱਲ ਪਏ ਆ ਖਡੂਰ ਸਾਹਿਬ ਵੱਲ ਨੂੰ। ਖਡੂਰ ਸਾਹਿਬ ਦਾ ਇੱਥੋਂ 20-25 ਮਿੰਟ ਦਾ ਰਸਤਾ ਹੈਗਾ ਆ, 20-25 ਕਿਲੋਮੀਟਰ ਹੈ ਆ। ਤੇ ਇੱਥੋਂ ਆਪਾਂ ਚੱਲਦੇ ਹਾਂ ਉੱਧਰ ਨੂੰ। ਤੇ ਫੋਨ ਕਰ ਲਿਆ ਵਾ, ਗਿੱਲ ਸਾਹਿਬ ਹੁਣਾਂ ਨੂੰ ਫੋਨ ਕਰਨ ਲੱਗੇ ਆ ਬਸ।
ਆਹ ਵੇਖੋ, ਗੇਟ ਆ ਗਿਆ ਭਾਈ ਜੋਧ ਜੀ ਦਾ, ਜਿਹੜਾ ਬਣਿਆ ਹੋਇਆ ਖਡੂਰ ਸਾਹਿਬ ਦੇ ਐਂਟਰੀ ਗੇਟ ਆ। ਤੇ ਬਸ ਗਿੱਲ ਸਾਹਿਬ ਹੁਣਾਂ ਦੇ ਕੋਲ ਪਹੁੰਚਣ ਹੀ ਵਾਲੇ ਆ। ਤੇ ਬੜਾ ਸੋਹਣਾ ਵਿਊ ਆ ਰਸਤਾ ਜਾਂਦਿਆਂ, ਜਿਹੜਾ ਜੰਡਿਆਲੇ ਤੋਂ ਖਡੂਰ ਸਾਹਿਬ ਨੂੰ ਜਾਂਦਾ ਨਾ, ਬਹੁਤ ਸੋਹਣਾ ਵਿਊ ਆਉਂਦਾ ਇਹਦੇ 'ਚ। ਤੇ ਬੜੇ ਸੋਹਣੇ ਬਾਬਾ ਜੀ ਨੇ, ਬਾਬਾ ਸੇਵਾ ਸਿੰਘ ਜੀ ਨੇ ਸੇਵਾ ਕੀਤੀ ਆ ਤੇ ਬੜੇ ਸੋਹਣੇ ਵਿਊ ਆਉਂਦਾ ਇੱਥੋਂ। ਆਲੇ ਦੁਆਲੇ ਰੁੱਖ ਲੱਗੇ ਆ। ਗਰਮੀਆਂ ਦੇ ਵਿੱਚ ਇੱਧਰ ਨੂੰ ਬਾਈਕ ਤੇ ਜਾਣ ਦਾ ਬਹੁਤ ਮਜ਼ਾ ਆ। ਐ ਵੇਖੋ, ਹਰੇ ਹਰੇ ਰੁੱਖ ਆਉਂਦੇ ਆ, ਬੜਾ ਹੀ ਬਾਬਿਆਂ ਨੇ ਰੁੱਖ ਲਾਏ ਆ। ਇਹ ਖਡੂਰ ਸਾਹਿਬ ਦਾ। ਲਓ ਜੀ, ਆ ਗਿਆ ਗਿੱਲ ਸਾਹਿਬ ਹੁਣਾਂ ਦਾ ਆਫਿਸ। ਗਿੱਲ ਸਾਹਿਬ ਹੁਣੀ ਵੀ ਆ ਰਹੇ ਆ ਜਲਦੀ। ਤੇ ਗਿੱਲ ਸਾਹਿਬ ਹੁਣਾਂ ਦਾ ਫੋਨ ਆ ਗਿਆ ਵੀ ਤੁਸੀਂ ਘਰ ਆ ਜਾਓ। ਤੇ ਸੋਨੂ ਭਾਜੀ ਹੁਣਾਂ ਦੇ ਘਰੋਂ ਹੀ ਆਪਾਂ ਉਹਨਾਂ ਨੂੰ ਰਿਸੀਵ ਕਰਨਾ ਹੈ, ਉੱਥੋਂ ਇਕੱਠੇ ਚੱਲਣਾ ਹੈ। ਤੇ ਅੱਗੇ ਦਾ ਪ੍ਰੋਗਰਾਮ ਆਪਾਂ ਗਿੱਲ ਸਾਹਿਬ ਹੁਣਾਂ ਨਾਲ ਗੱਲ ਕਰਕੇ ਅੱਗੇ ਫਿਰ ਚੱਲਦੇ ਹਾਂ। ਲਓ ਜੀ, ਆ ਗਏ ਆਪਾਂ ਖਡੂਰ ਸਾਹਿਬ ਦੇ ਵਿੱਚ। ਖਡੂਰ ਸਾਹਿਬ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਗੁਰੂ ਅੰਗਦ ਦੇਵ ਜੀ ਦਾ, ਮਹਾਰਾਜ ਜੀ ਦਾ ਗੁਰਦੁਆਰਾ, ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ। ਇਹਦੀ ਗੱਲ ਬਣੀ ਹੋਈ, ਕਹਿੰਦੇ ਜਿਹੜਾ ਜਾ ਨਹੀਂ ਸਕਦਾ ਹਜ਼ੂਰ ਸਾਹਿਬ, ਉਹ ਆਵੇ ਖਡੂਰ ਸਾਹਿਬ। ਇੱਥੇ ਵੀ ਬਹੁਤ ਸੋਹਣੀਆਂ ਜਗ੍ਹਾ ਘੁੰਮਣ ਵਾਲੀਆਂ ਵਾ। ਕਿਸੇ ਦਿਨ ਇਹਦਾ ਵੀ ਵਿਊ ਕਰਾਂਗੇ, ਇਹ ਵੀ ਤੁਹਾਨੂੰ ਦਿਖਾਵਾਂਗੇ, ਇਹ ਗੁਰੂਆਂ ਦਾ ਇਤਿਹਾਸ ਤੇ ਖਡੂਰ ਸਾਹਿਬ ਦੇ ਬਾਰੇ ਵੀ ਗੱਲ ਕਰਾਂਗੇ। ਅੱਜ ਆਪਾਂ ਸਾਬੋ ਦੀ ਤਲਵੰਡੀ ਜਾਣਾ ਆ ਤੇ ਅੱਜ ਉੱਥੋਂ ਦੀਆਂ ਗੱਲਾਂ। ਤੇ ਇੱਧਰ ਸੋਨੂ ਭਾਜੀ ਦੇ ਘਰ ਨੂੰ ਰਸਤਾ ਜਾਂਦਾ ਇੱਧਰ। ਸੋਨੂ ਭਾਜੀ ਦਾ ਘਰ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਲਾਗੇ ਹੀ ਆ।
ਆ ਗਏ, ਗਿੱਲ ਸਾਹਿਬ ਹੁਣੀ ਆ ਗਏ ਆ ਤੇ ਗੁਰਦੁਆਰਾ ਸਾਹਿਬ ਦੇ ਲਾਗੇ ਆਪਾਂ ਨੂੰ ਮਿਲ ਪਏ ਆ ਇਹ। ਹੁਣ ਇਕੱਠੇ ਹੀ ਇੱਥੋਂ ਦਾ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ। ਇਹ ਵਿਕਰਮ ਆ, ਤੁਸੀਂ ਇਹਨੂੰ ਮੈਂ ਮਿਲਾ ਹੀ ਦਿੱਤਾ ਤੁਹਾਨੂੰ। ਇਹ ਹੈਗੇ ਗਿੱਲ ਸਾਹਿਬ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਬੋਲੋ। ਆਹ ਸੋਨੂ ਭਾਜੀ ਆ, ਸੋਨੂ ਭਾਜੀ ਦੇ ਪੂਰੇ ਬਣੇ ਆ ਵਧੀਆ। ਹੈਂ, ਤੁਸੀਂ ਬਲੈਕ ਬਲੈਕ ਬੰਨ੍ਹੇ, ਮੈਨੂੰ ਦੱਸਿਆ ਨਹੀਂ ਤੁਸੀਂ, ਮੈਂ ਚਿੱਟਾ ਬੰਨ੍ਹ ਆਇਆ।
ਆਪਾਂ ਇੱਥੋਂ ਚੱਲ ਪਏ ਆਂ, ਖਡੂਰ ਸਾਹਿਬ ਤੋਂ ਨਿਕਲ ਗਏ ਆਂ। ਸੋਨੂ ਭਾਜੀ ਹੁਣਾਂ ਨੂੰ, ਗਿੱਲ ਹੁਣਾਂ ਨੂੰ ਲੈ ਲਿਆ ਨਾਲ। ਤੇ ਹੁਣ ਆਪਾਂ ਚੱਲੇ ਆਂ ਸੁਲਤਾਨਪੁਰ ਲੋਧੀ। ਪਲਾਨ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਕੀਤਾ। ਕਹਿੰਦੇ ਚਲੋ ਜਾਣਾ ਤੇ ਹੈਗਾ ਹੀ ਐਡੀ ਦੂਰ, ਤੇ ਜਾਂਦੇ ਜਾਂਦੇ ਆਪਾਂ ਵਿੱਚੋਂ ਚਲੋ ਦਰਸ਼ਨ ਕਰਦੇ ਜਾਈਏ ਆਪਾਂ ਸੁਲਤਾਨਪੁਰ ਲੋਧੀ ਸਾਹਿਬ ਦੇ। ਸੋ ਦੋਸਤੋ, ਹੁਣ ਆਪਾਂ ਸੁਲਤਾਨਪੁਰ ਲੋਧੀ ਨੂੰ ਜਾ ਰਹੇ ਹਾਂ ਤੇ ਖਡੂਰ ਸਾਹਿਬ ਦਾ ਰਸਤਾ, ਇਹ ਖਡੂਰ ਸਾਹਿਬ ਦਾ ਸਕੂਲ ਆ। ਸਕੂਲ ਇੱਥੇ ਲਿਖਿਆ ਹੌਲੀ ਚੱਲੋ। ਮੈਂ ਵਿਕਰਮ ਨੂੰ ਕਹਿਣ ਡਿਆ ਹੌਲੀ ਚੱਲੋ, ਉਹ ਕਹਿੰਦਾ ਦਵਾ ਦਵ ਚੱਲੀਏਗਾ, ਖਿੱਚ ਦਈਏ ਕੰਮ ਨੂੰ। ਤੇ ਗਿੱਲ ਸਾਹਿਬ ਹੁਣੀ ਅੱਗੇ ਆਪਣੇ ਲੱਗ ਗਏ ਆ। ਇਹ ਖਡੂਰ ਸਾਹਿਬ ਦੇ ਲਾਗੇ ਲਾਗੇ ਦਾ ਏਰੀਆ ਬਹੁਤ ਸੋਹਣਾ ਬਣਾਇਆ ਹੋਇਆ ਬਾਬਿਆਂ ਨੇ, ਹਰਿਆ ਭਰਿਆ, ਸੜਕਾਂ ਤੇ ਰੁੱਖ, ਨਿੰਮ ਦੇ ਰੁੱਖ, ਜਾਮਨੂ ਦੇ ਰੁੱਖ, ਅੰਬਾਂ ਦੇ ਰੁੱਖ, ਬਹੁਤ ਜ਼ਿਆਦਾ ਹੀ ਰੁੱਖ ਲਗਾਇਆ ਆ। ਕਾਰ ਸੇਵਾ ਵਾਲੇ ਬਾਬੇ, ਬਾਬਾ ਸੇਵਾ ਸਿੰਘ ਜੀ ਨੇ ਬਹੁਤ ਜ਼ਿਆਦਾ ਹੀ ਸੇਵਾ ਕਰਵਾਈ ਆ। ਬਹੁਤ ਆਲੇ ਦੁਆਲੇ ਬਹੁਤ ਜ਼ਿਆਦਾ ਹੀ ਰੁੱਖ ਲੱਗਾ ਆ। ਜਿਵੇਂ ਤੁਸੀਂ ਵੇਖ ਹੀ ਸਕਦੇ ਜੋ ਆਲੇ ਦੁਆਲੇ ਰੁੱਖ ਹੀ ਰੁੱਖ, ਰੁੱਖ ਹੀ ਰੁੱਖ ਆ।
ਉਹ ਨਹੀਂ, ਨਹੀਂ।
ਉਹ ਗਿੱਲ ਸਾਹਿਬ ਹੁਣੀ ਅੱਗੇ ਚਲ ਗਏ, ਅੱਗੇ ਚਲ ਗਏ। ਇੱਥੋਂ ਮੇਰੇ ਹਿਸਾਬ ਨਾਲ ਸੱਜੇ, ਸੱਜੇ ਮੁੜੇ ਵਿਕਰਮ, ਸੱਜੇ ਮੁੜੇ, ਸੱਜੇ, ਸੱਜੇ ਵੱਲ ਨੂੰ ਹੋ ਜਾਈਏ। ਉਹ ਜਾਣ ਡੇ, ਉਹ ਜਾਣ ਡੇ ਸਾਹਮਣੇ। ਜਾਣ ਦੇ, ਖਿੱਚਦੇ ਖਿੱਚਦੇ ਤੂੰ ਵੀ ਇੱਧਰ ਨੂੰ। ਲਓ ਜੀ, ਆਪਾਂ ਆ ਗਏ ਹਾਂ ਗੁਰਦੁਆਰਾ ਬੇਰ ਸਾਹਿਬ। ਇੱਥੋਂ ਨਾਸ਼ਤਾ ਵਗੈਰਾ ਕਰਕੇ ਫੇਰ ਅੱਗੇ ਚੱਲਾਂਗੇ। ਇੱਥੋਂ ਨਾਸ਼ਤਾ ਵਗੈਰਾ ਕਰ ਲੈਣਾ ਵਾ ਗੁਰਦੁਆਰਾ ਬੇਰ ਸਾਹਿਬ।
ਇਹ ਆ ਜੀ ਉਹ ਬੇਰੀ, ਬੇਰ ਸਾਹਿਬ, ਜਿਹਦੇ ਨਾਂ ਤੇ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਵਾ। ਤੇ ਇੱਥੇ ਥੱਲੇ ਭੋਰਾ ਸਾਹਿਬ ਬਣਿਆ ਹੋਇਆ ਵਾ। ਤੇ ਭੋਰੇ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਆ। ਆਹ ਵੇਖੋ, ਥੱਲੇ ਇੱਥੋਂ ਰਸਤਾ ਜਾਂਦਾ ਭੋਰਾ ਸਾਹਿਬ ਨੂੰ। ਇੱਥੇ ਇੱਧਰ ਦੀ ਇਹਦੇ ਤੇ ਪੈਰ ਰੱਖ ਲਾ।
ਕੋਈ ਨਹੀਂ, ਕੋਈ ਨਹੀਂ, ਉਤਰ ਜਾਣਾ ਮੈਂ ਵੀਰ।
ਹਾਂ, ਇੱਧਰ ਆ ਜੀ ਨਦੀ, ਇੱਧਰ ਨਦੀ ਆ ਤੇ ਉਹ ਵਿਖਾਊਂ ਤੁਹਾਨੂੰ ਨਦੀ ਅੱਗੇ ਜਾ ਕੇ। ਅੱਗੇ ਆ ਨਦੀ ਨੂੰ ਰਸਤਾ ਜਾਂਦਾ। ਅੱਗੇ ਨਾ ਬਾਬਾ ਜੀ ਬੈਠੇ ਹੋਏ ਆ ਤੇ ਅਸੀਂ ਕੈਮਰਾ ਲੈ ਕੇ ਅੱਗੇ ਗਏ ਨਹੀਂ ਆ।
ਗਿੱਲ ਸਾਹਿਬ, ਇਹ ਨਦੀ ਆ।
ਉਹ ਇਹ ਸਤਸੰਗ ਚੱਲਦਾ ਪਿਆ ਸੀਗਾ।
ਤੇਰੇ ਇਕੱਲੇ ਦੀ
ਬਹੁਤ ਸੋਹਣੀਆਂ ਜਗ੍ਹਾ ਵਿਵਸਥਿਤ ਬਣਾਈਆਂ ਹੋਈਆਂ ਵਾ। ਬਹੁਤ ਸੋਹਣੀਆਂ ਜਗ੍ਹਾ ਵਾ ਇੱਥੇ ਵੇਖਣ ਵਾਲੀਆਂ। ਇੱਕ ਵਾਰੀ ਜ਼ਰੂਰ ਵੇਖਣ ਜਾਣਾ ਚਾਹੀਦਾ ਵਾ। ਬਹੁਤ ਸੋਹਣਾ ਵੇਖੋ, ਆਲੇ ਦੁਆਲੇ ਰਹਿਣ ਵਾਸਤੇ ਸਰਾਵਾਂ, ਪਾਰਕ, ਖੁੱਲ੍ਹਾ ਡੁੱਲੀਆਂ ਜਗ੍ਹਾ, ਬਹੁਤ ਜ਼ਿਆਦਾ ਵਧੀਆ ਜਗ੍ਹਾ। ਰਸਤੇ ਦੇ ਵਿੱਚ ਸੁਲਤਾਨਪੁਰ ਲੋਧੀ ਬਹੁਤ ਸੋਹਣੀ ਜਗ੍ਹਾ ਵਾ, ਹਰੇਕ ਨੂੰ ਜਾਣਾ ਚਾਹੀਦਾ ਇੱਥੇ। ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਡਰੋਲੀ ਭਾਈ ਕੇ ਮੋਗਾ, ਇੱਥੇ ਵੀ ਦਰਸ਼ਨ ਕਰਕੇ ਗਏ, ਪਰ ਟਾਈਮ ਥੋੜ੍ਹਾ ਸੀ ਤੇ ਗੁਰਦੁਆਰਾ ਸਾਹਿਬ ਬਾਬਾ ਜੀ ਨੇ ਕਿਤੇ ਜਾਣਾ ਸੀ ਤੇ ਉਹ ਚਲ ਗਏ ਸੀ। ਤੇ ਤਾਂ ਇਹ ਬਾਬਾ ਗੁਰਦਿੱਤਾ ਜੀ ਦਾ ਜਨਮ ਸਥਾਨ ਆ। ਇੱਥੇ ਵੀ ਥੋੜ੍ਹਾ ਚਿਰ ਹੀ ਰੁਕੇ, ਕਿਉਂਕਿ ਜਾਂਦਿਆਂ ਨੂੰ ਸਾਨੂੰ ਨਾ ਹਨੇਰਾ ਹੋ ਰਿਹਾ ਸੀਗਾ। ਜਾਂਦੇ ਜਾਂਦਿਆਂ ਟਾਈਮ ਥੋੜ੍ਹਾ ਹੀ ਅੱਗੇ, ਇੱਥੋਂ 80 ਕਿਲੋਮੀਟਰ ਅੱਗੇ ਰਹਿੰਦਾ ਸੀ, ਤੇ ਇਸ ਲਈ ਇੱਥੇ ਵੀ ਥੋੜ੍ਹਾ ਚਿਰ ਰੁਕੇ। ਬਹੁਤ ਸੋਹਣੀ ਜਗ੍ਹਾ ਵਾ, ਇਹ ਵੀ ਵੇਖਣ ਵਾਲੀ ਆ। ਇਹ ਵੀ ਜ਼ਰੂਰ ਵੇਖਣ ਜਾਓ ਜੇ ਟਾਈਮ ਲੱਗੇ ਤੇ। ਪਹੁੰਚਦਿਆਂ ਪਹੁੰਚਦਿਆਂ ਕਾਫੀ ਰਾਤ ਹੋ ਗਈ। ਅਸੀਂ ਕਿਹਾ ਪਹਿਲਾਂ ਮੱਥਾ ਟੇਕ ਲਈਏ।
ਇਹਦੇ ਮਗਰ ਤੇ ਬੰਨੇ ਆ। ਹਾਂਜੀ, ਹਾਂਜੀ।
ਆਹ ਸੁੱਖਾ ਸਿਰ ਕਰ ਗਿਆ ਸੀ ਮੈਂ। ਉਹ ਪ੍ਰਕਾਸ਼ ਦਾ ਗਲਾਸੀ ਕਰਦਾ ਉਹ ਇਹ। ਨਾ, ਸੁਬਾਹ ਕਰਦਾ ਕਰਦਾ 4 ਵਜੇ। ਹਾਂ। ਹੈਂ? ਦੇਖ ਲੈਣੇ। ਉਹ 4 ਵਜੇ ਪ੍ਰਕਾਸ਼ ਦਾ ਕਰਦਾ। ਹਾਂ, ਹਾਂ। ਹਾਂ। ਹੈਂ?
ਲਿਖਿਆ ਸਾਰਾ ਕੁਝ।
ਮੈਂ ਬਣਾ ਲਈ ਵੀਡੀਓ।
ਗੁਰ ਸਤਿਗੁਰ ਕਾ, ਗੁਰ ਸਤਿਗੁਰ, ਗੁਰ ਸਤਿਗੁਰ ਕਾ, ਗੁਰ ਸੁਖੀਐ ਪਾਏ। ਸੁ ਪਲ ਕੇ ਉਠ ਹਰ ਨਾਮ ਧਿਆਵੈ। ਸੁ ਪਲ ਕੇ ਉਠ ਹਰ ਨਾਮ ਧਿਆਵੈ। ਗੁਰ ਸਤਿਗੁਰ ਕਾ, ਜੋ ਸੁਖੀਐ ਪਾਏ, ਜੋ ਸੁਖੀਐ ਪਾਏ।